ਜੋ ਕਦੇ ਹਾਰ ਨਹੀਂ ਸਕਦਾ, ਉਹ ਕਦੇ ਜਿੱਤ ਵੀ ਨਹੀਂ ਸਕਦਾ। ਜਿੰਨੇ ਵੀ ਦੁਨੀਆ ਤੇ ਤੁਸੀਂ ਸਕਸੈਸਫੁਲ ਬੰਦਿਆਂ ਨੂੰ ਜਾਣਦੇ ਹੋ, ਉਹ ਪਤਾ ਨਹੀਂ ਕਿੰਨੇ ਵਾਰੀ ਫੇਲ ਹੋਣ ਤੋਂ ਬਾਅਦ ਅੱਜ ਉੱਥੇ ਪਹੁੰਚੇ ਆ ਜਿੱਥੇ ਉਹ ਅੱਜ ਹੈਗੇ ਆ। ਤੇ ਦੁਨੀਆ ਤੇ ਇਹੋ ਜਿਹਾ ਕੋਈ ਇਨਸਾਨ ਨਹੀਂ ਹੈਗਾ ਸਕਸੈਸਫੁਲ ਜਿਹੜਾ ਬੰਦਾ ਕਦੇ ਫੇਲ ਨਾ ਹੋਇਆ ਹੋਵੇ। ਤੁਸੀਂ ਉਹਨਾਂ ਦੀ ਕਦੇ ਆਟੋਬਾਇਓਗ੍ਰਾਫੀ ਦੇਖ ਲਿਓ ਜਾਂ ਕੋਈ ਸ਼ੌਂਕ ਰੱਖਦਾ ਬੁੱਕ ਪੜ੍ਹਨ ਦਾ, ਤੁਸੀਂ ਉਹਨਾਂ ਦੀ ਬੁੱਕ ਪੜ੍ਹ ਕੇ ਦੇਖਿਓ ਤੇ ਤੁਹਾਨੂੰ ਪਤਾ ਲੱਗੂਗਾ ਵੀ ਉਹ ਪਤਾ ਨਹੀਂ ਕਿੰਨੇ ਕੁ ਵਾਰੀ ਉਹ ਬੰਦੇ ਫੇਲ ਹੋਏ ਹੁੰਦੇ ਆ ਤੇ ਅੱਜ ਉਹ ਟੌਪ ਤੇ ਜੇ ਬੈਠੇ ਆ, ਉਹ ਬਹੁਤ ਵਾਰੀ ਫੇਲ ਹੋ ਕੇ ਉੱਥੇ ਬੈਠੇ ਆ। ਤੇ ਕੋਈ ਵੀ ਦੁਨੀਆ ਦਾ ਇਹੋ ਜਿਹਾ ਇਨਸਾਨ ਨਹੀਂ ਹੈਗਾ ਜਿਹੜਾ ਕਦੇ ਫੇਲ ਨਾ ਹੋਇਆ ਹੋਵੇ। ਹਾਰ ਜਾਣਾ ਕੋਈ ਮਾੜੀ ਗੱਲ ਨਹੀਂ ਹੈਗੀ। ਜਿੰਨੀ ਵੱਡੀ ਹਾਰ ਹੋਊਗੀ, ਉਨੀ ਵੱਡੀ ਹੀ ਆਪਣੀ ਜਿੱਤ ਹੋਊਗੀ। ਓਕੇ ਕੀ ਨਹੀਂ ਹੈਗਾ? ਹਾਰਨ ਦੇ ਡਰ ਤੋਂ ਦੁਬਾਰਾ ਕੋਸ਼ਿਸ਼ ਨਾ ਕਰਨਾ। ਹਾਰਨ ਤੋਂ ਬਾਅਦ ਦੂਜਿਆਂ ਨੂੰ ਬਲੇਮ ਕਰਨਾ, ਆਪਣੀ ਕਿਸਮਤ ਨੂੰ ਬਲੇਮ ਕਰਨਾ, ਇਹ ਓਕੇ ਨਹੀਂ ਹੈਗਾ। ਤੇ ਹਾਰਨ ਤੋਂ ਬਾਅਦ ਪੂਰੇ ਐਫਰਟ ਨਾ ਲਾਉਣੇ, ਇਹ ਓਕੇ ਨਹੀਂ ਹੈਗਾ। ਇਹੋ ਜਿਹਾ ਬੰਦਾ ਲੂਜ਼ਰ ਹੁੰਦਾ। ਜਿਹੜੇ ਵਿਨਰ ਹੁੰਦੇ ਆ, ਉਹ ਬਾਰ-ਬਾਰ ਗਿਰਦੇ ਆ, ਬਾਰ-ਬਾਰ ਉੱਠਦੇ ਆ, ਬਾਰ-ਬਾਰ ਦੁਬਾਰਾ ਕੋਸ਼ਿਸ਼ ਕਰਦੇ ਆ ਤੇ ਉਹ ਦੁਬਾਰਾ ਕੋਸ਼ਿਸ਼ ਕਰਨ 'ਚ ਤੇ ਦੁਬਾਰਾ ਉੱਠਣ 'ਚ ਕਦੇ ਵੀ ਫੇਲ ਨਹੀਂ ਹੁੰਦੇ।